ਮਹਾਰਾਜ ਸ਼ੇਰ ਸਿੰਘ ਜੀ ਨੇ ਅਵਤਾਰ ਧਾਰਨਾ ਤੇ ਮਣੀ ਸਿੰਘ ਨੂੰ ਜਣਾਈ। 5 ਜੇਠ ਦਿਨ ਮੰਗਲਵਾਰ ਸੰਮਤ ਬਿਕਰਮੀ 1948 ਨੂੰ ਮਹਾਰਾਜ ਜੀ ਨੇ ਮਾਤਾ ਤਾਬੋ ਦੀ ਕੁੱਖੋਂ ਭਾਈ ਜਵੰਦ ਸਿੰਘ ਪੁੱਤਰ ਭਾਈ ਜੇਠਾ ਸਿੰਘ ਦੇ ਘਰ ਅਵਤਾਰ ਧਾਰਿਆ ਹੈ ਜੀ। ਪਿੰਡ ਦਾ ਨਾਂ ਘਵਿੰਡ, ਤਹਿਸੀਲ ਕਸੂਰ, ਜੋ ਹੁਣ ਪਾਕਿਸਤਾਨ ਵਿੱਚ ਹੈ, ਜ਼ਿਲ੍ਹਾ ਲਾਹੌਰ ਦਾ ਹੈ ਜੀ। ਸਾਰੇ ਪਿੰਡ ਨੇ ਖੁਸ਼ੀ ਮਨਾਈ ਹੈ। ਭਾਈ ਜਵੰਦ ਸਿੰਘ ਨੂੰ ਵਧਾਈਆਂ ਮਿਲਣ ਲੱਗ ਪਈਆਂ। ਗਰੀਬ ਗੁਰਬਾ ਸਭ ਸੱਚੇ ਪਿਤਾ ਦੇ ਜਨਮ ਦੀ ਵਧਾਈ ਦੇ ਕੇ ਮਾਇਆ ਬਸਤਰ ਲੈ ਕੇ ਖੁਸ਼ੀ ਖੁਸ਼ੀ ਜਾ ਰਹੇ ਹਨ ਜੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹ ਕਲੰਕ ਨਰਾਇਣ ਨਰ ਚੌਵੀਏ ਅਵਤਾਰ ਕਲ ਕਲਕੀ ਅਵਤਾਰ ਕਲਗੀ ਧਰ ਪਰਿਪੂਰਨ ਪਰਮੇਸ਼ਵਰ ਇਮਾਮ ਮਹਿੰਦੀ ਜੀ ਨੇ ਜੋ ਬਾਣੀ ਆਪਣੇ ਅਵਤਾਰ ਧਾਰਨ ਨੂੰ, ਆਪਣੀ ਜੋਤ ਨੂੰ ਮਾਤ ਲੋਕ ਉੱਪਰ ਪ੍ਰਗਟ ਕਰਨ ਉਪਰੰਤ ਜੋ ਬਾਣੀ ਲਿਖਾਈ ਹੈ, ਕੁਛ ਬਾਣੀ ਜਨਮ ਸਾਖੀ ਦੇ ਵਿੱਚ ਪੜ੍ਹੀ ਜਾਵੇਗੀ ਜੋ ਲਿਖਤ ਹੈ ਮਹਾਰਾਜ ਜੀ ਦੇ ਜਨਮ ਬਾਰੇ, ਕਿੱਦਾਂ ਉਹਨਾਂ ਅਵਤਾਰ ਧਾਰਿਆ, ਕਿੱਦਾਂ ਜੋਤ ਪ੍ਰਗਟਾਈ ਔਰ ਕਿੱਦਾਂ ਮਣੀ ਸਿੰਘ ਨੂੰ ਜਾ ਕੇ ਮਿਲਦੇ ਹਨ, ਕਿੱਦਾਂ ਬਾਬੇ ਮਣੀ ਸਿੰਘ ਨੂੰ ਦਰਸ਼ਨ ਦਿੱਤਾ ਔਰ ਦਰਸ ਦਾ ਐਸਾ ਤੀਰ ਮਾਰਿਆ ਕਿ ਜੁੱਤੀ ਲਾਹ ਕੇ ਘਵਿੰਡ ਨਗਰ ਵੱਲ ਨੂੰ ਭੱਜਾ। ਸੋਈ ਜਨਮ ਸਾਖੀ ਜੋ ਹੈ ਉਹ ਵੀ ਨਾਲ ਨਾਲ ਚੱਲਦੀ ਰਹੇਗੀ ਔਰ ਨਾਲ ਨਾਲ ਜੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਬਾਣੀ ਲਿਖਾਈ ਹੈ ਉਹ ਵੀ ਨਾਲ ਨਾਲ ਚੱਲਦੀ ਰਹੇਗੀ।
4 ਜੇਠ 2007 ਬਿਕਰਮੀ, ਚੇਤ ਸਿੰਘ ਦੇ ਗ੍ਰਹਿ, ਪਿੰਡ ਕਲਸੀਆਂ, ਜ਼ਿਲ੍ਹਾ ਅੰਮ੍ਰਿਤਸਰ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪਾਰ ਬ੍ਰਹਮ ਪ੍ਰਭ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਤੀਨ ਲੋਕ ਜੋਤ ਜਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪ੍ਰਗਟ ਭਏ ਸਰਬ ਸੁਖਦਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜਗਤ ਆਏ ਆਪ ਰਘੁਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਗੁਰ ਪੂਰੇ ਕਰ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੈ ਜੈ ਜੈਕਾਰ ਮਾਤ ਲੋਕ ਕਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਖੰਡ ਬ੍ਰਹਮੰਡ ਪ੍ਰਭ ਜਸ ਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੋਤ ਨਿਰੰਜਣ ਪ੍ਰਭ ਜਗਤ ਜਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਗਣ ਗੰਧਰਬ ਫੂਲਣ ਵਰਖਾ ਲਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਰੋੜ 33 ਰਹੇ ਲਿਵ ਲਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਇੰਦਰ ਇੰਦਰਾਸਣ ਬੈਠੇ ਵਰਖਾ ਲਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਬ੍ਰਹਮਾ ਵਿਸ਼ਨ ਮਹੇਸ਼ ਨਿਗਾਹ ਮਾਤ ਟਿਕਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਗੁਰ ਠਾਂਡਾ ਠੰਡ ਜੋਤ ਸਮਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪ੍ਰਗਟ ਭਏ ਪ੍ਰਭ ਸੁਖਦਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ। ਹੋ ਮਿਹਰਬਾਨ ਇਹ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਤ੍ਰੇਤਾ ਰਾਮ ਜਗਤ ਗੁਸਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਾਹਣ ਕਨ੍ਹਈਆ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕ੍ਰਿਸ਼ਨ ਮੁਰਾਰ ਇਹ ਬਣਤ ਬਣਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਲਯੁਗ ਹੋਇਆ ਘੋਰ ਰਹੇ ਜੀਵ ਬਿਲਲਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪਾਪਾਂ ਪਾਇਆ ਜੋਰ ਸੱਚ ਸੁੱਚ ਨਸ਼ਟ ਹੋ ਜਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਧਰਤ ਕਰੇ ਪੁਕਾਰ ਪਾਪਾਂ ਤੋਂ ਦੇ ਛੁਡਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਰਕੇ ਖੇਲ ਅਪਾਰ ਪ੍ਰਭ ਨੇ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕੋਈ ਨਾ ਜਾਣੇ ਸਾਰ ਇਹ ਬਿੰਗ ਕਸਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੋਤ ਤੋਂ ਪ੍ਰਗਟ ਜੋਤ, ਜੋਤ ਜਗਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਵਿਆਪੇ ਸਭੇ ਦੂਖ ਕਲਯੁਗ ਲਏ ਤਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਿਰਪਾ ਕਰ ਅਪਾਰ ਈਸ਼ਰ ਕਲਯੁਗ ਦੇ ਵਡਿਆਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਤਨ ਸੁਹਾਵਾ ਥਾਨ ਜਿੱਥੇ ਪ੍ਰਭ ਜੋਤ ਪ੍ਰਗਟਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕੁੱਖ ਤਾਬੋ ਦੀ ਸੁਫਲ ਕਰਾਈ।
ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪਿਤਾ ਜਵੰਦ ਸਿੰਘ ਪੂਤ ਰਘੁਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਜੋਤ ਜਗਤ ਟਿਕਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਿਲ ਸਖੀਆਂ ਮੰਗਲ ਗਾਇਆ ਧੰਨ ਜਣੇ ਦੀ ਮਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜਗਤ ਪਏ ਉਜਿਆਰ ਭਗਤ ਹਰ ਜਸ ਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜਾਮਾ ਲਿਆ ਤਾਰ ਕਲ ਨੇਹ ਕਲੰਕ ਅਖਵਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਲੈ ਅਵਤਾਰ, ਤੀਨ ਲੋਕ ਜੈ ਜੈ ਜੈਕਾਰ ਕਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਅੱਜ ਸੁਹਾਵੀ ਰਾਤ ਪ੍ਰਭ ਜੋਤ ਜਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਬਿਕਰਮੀ 1950 ਲਿਖਵਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੇਠ ਪੰਜਵੀਂ ਆਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮੰਗਲਵਾਰ ਥਿਤ ਲਿਖਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਣਕਪੁਰੀ ਨੂੰ ਭਾਗ ਲਗਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਚੰਦ ਸੂਰਜ ਖੜੇ ਦਰ ਸੀਸ ਝੁਕਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਾਤ ਲੋਕ ਪ੍ਰਭ ਜੋਤ ਪ੍ਰਗਟਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਲਯੁਗ ਹੋ ਨੇਹ ਕਲੰਕ ਆਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਬਾਲਕ ਦੇਹ ਜੋਤ ਜਗਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਦੇਹ ਸੱਚ ਸੁਚ ਦੀਪਕ ਪਰਗਾਸਿਆ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਵਿੱਚ ਦੇਹ ਈਸ਼ਰ ਨਿਵਾਸਿਆ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪ੍ਰਗਟੀ ਜੋਤ ਅਪਾਰ ਹੋਵੇ ਜਗਤ ਤਰਵਾਸਿਆ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਸੱਚਾ ਹੋਵੇ ਦਰਬਾਰ ਸੱਚ ਗੁਰ ਪ੍ਰਗਾਸਿਆ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਅੱਜ ਸੁਹਾਵੀ ਰਾਤ ਦੇਵੇ ਦਾਨ ਅਪਾਰ, ਜਾਏ ਨਾ ਕੋਈ ਨਿਰਾਸਿਆ। ਕਲਯੁਗ ਦੇਵੇ ਤਾਰ ਜਿਨ ਹਾਰ, ਸ਼ਰਾਬ ਨ ਮਾਸਿਆ। ਗੁਰ ਸਿੱਖ ਵਿੱਚ ਸੰਸਾਰ, ਜਿਉ ਕੰਚਨ ਪਰਗਾਸਿਆ। ਮਹਾਰਾਜ ਸ਼ੇਰ ਸਿੰਘ ਆਪ ਨਿਰੰਕਾਰ, ਭਗਤਨ ਦਾਸਿਆ। ਉਪਜੀ ਜੋਤ ਅਪਾਰ, ਜੋਤ ਨਿਰੰਜਣ ਜਗਤ ਚਮਤਕਾਰ। ਵਿੱਚ ਸ੍ਰਿਸ਼ਟ ਨਾ ਹੋਵੇ ਵਿਚਾਰ, ਕਲਯੁਗ ਆਏ ਨਿਹਕਲੰਕ ਅਵਤਾਰ। ਵਿੱਚ ਦਵਾਪਰ ਕ੍ਰਿਸ਼ਨ ਮੁਰਾਰ, ਸੁੱਤਾ ਪਰਬਾਸ ਵਿੱਚ ਗੋਡੇ ਚਰਨ ਪਸਾਰ। ਕ੍ਰਿਸ਼ਨ ਜੋਤ ਸ਼ੇਰ ਸਿੰਘ ਅਵਤਾਰ, ਜਿੱਥੇ ਮਾਰੇ ਬਦਕ ਬਾਣ। ਕਲਯੁਗ ਵਿੱਚ ਮੇਰੀ ਪਛਾਣ, ਚਰਨ ਖੱਬਾ ਸੱਚ ਨਿਸ਼ਾਨ। ਗਿੱਟੇ ਉੱਪਰ ਤੀਰ ਨਿਸ਼ਾਨ, ਮਹਾਰਾਜ ਸ਼ੇਰ ਸਿੰਘ ਪ੍ਰਗਟੇ ਵਿਸ਼ਨੂੰ ਭਗਵਾਨ। ਈਸ਼ਰ ਜੋਤ ਵਿੱਚ ਦੇਹ ਜਗਾ ਕੇ, ਆਪ ਬੈਠਾ ਮੁਖ ਛੁਪਾ ਕੇ।